ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Aman Sui Dhaga Boutique ਦੇ ਉੱਪਰ। ਤੇ ਅੱਜ ਆਪਾਂ ਤੁਹਾਨੂੰ ਦੱਸ ਦਿਆਂਗੇ ਜਿਹੜਾ ਆਪਾਂ ਕੱਲ੍ਹ ਡਿਜ਼ਾਈਨ ਬਣਾਇਆ ਸੀਗਾ, ਆਪਾਂ ਤੁਹਾਨੂੰ ਜਿਹੜੀ ਮੇਜ਼ਰਮੈਂਟ ਦੱਸਿਆ ਸੀਗਾ ਚਾਕਾਂ ਤੇ। ਸੋ ਉਹ ਦੇਖੋ ਕਿੰਨਾ ਸੋਹਣਾ ਹੈ ਨਾ, ਆਪਾਂ ਡਬਲ ਸ਼ੇਡਡ ਰੈਡੀ ਕੀਤਾ ਇਹ ਵਰਕ। ਤੁਸੀਂ ਦੇਖ ਸਕਦੇ ਹੋ ਦੀ ਲੁੱਕ ਕਿੰਨਾ ਸੋਹਣਾ ਇਹ ਬਣ ਕੇ ਰੈਡੀ ਹੋਇਆਗਾ, ਮਤਲਬ ਚੌਕ ਤੇ। ਤੇ ਇਹ ਆਪਣਾ ਹੈ ਨਾ ਇਹ ਕੰਮ ਹੈਗਾ ਦੂਸਰੀ ਸਾਈਡ, ਤੇ ਬਹੁਤ ਹੀ ਸੋਹਣਾ ਹੀ ਲੱਗਦਾ ਡਬਲ ਸ਼ੇਡਡ। ਇਹਦੇ ਲਈ ਆਪਾਂ ਡਾਰਕ ਤੇ ਲਾਈਟ ਕਲਰ ਦਾ ਸੇਮ ਕਲਰ ਹੀ ਹੈ, ਥੋੜ੍ਹਾ ਜਿਹਾ ਡਾਰਕ ਤੇ ਲਾਈਟ ਕਲਰ ਦਾ ਕੰਬੀਨੇਸ਼ਨ ਰੱਖਿਆ ਗਾ, ਜਿਸ ਤਰ੍ਹਾਂ ਮੈਂ ਹੁਣ ਇਹ ਫੁੱਲ ਬਣਾ ਰਹੀ ਸੀ। ਤੇ ਇਹਦੇ ਵਿੱਚ ਆਪਾਂ ਅੰਦਰ ਥੋੜ੍ਹਾ ਲਾਈਟ ਸ਼ੇਡ ਰੱਖਿਆ ਤੇ ਡਾਰਕ ਸਾਈਡ ਆ ਜਿਹੜਾ ਬਾਹਰ ਰੱਖੀ ਹੈਗੀ। ਤੁਸੀਂ ਡਾਰਕ ਸਾਈਡ ਇਨਸਾਈਡ ਵੀ ਕਰ ਸਕਦੇ ਹੋ ਤੇ ਲਾਈਟ ਬਾਹਰ ਵੀ ਕਰ ਸਕਦੇ ਹੋ, ਤੁਹਾਡੀ ਚੋਇਸ ਹੈ ਇਹ। ਤੇ ਇਸ ਤੋਂ ਬਾਅਦ ਇਹ ਡਿਜ਼ਾਈਨ ਆਪਾਂ ਬਾਂਹ 'ਤੇ ਬਣਾ ਰਹੇ ਸੀ, ਇੱਕ ਬਾਂਹ 'ਤੇ ਮੈਂ ਆਲਰੇਡੀ ਬਣਾ ਲਿਆ ਗਾ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਜਿਹੜਾ ਬਣ ਕੇ ਇਸ ਤਰ੍ਹਾਂ ਰੈਡੀ ਹੋਏਗਾ। ਤਿੰਨ ਜਿਹੜੇ ਬੁਲੀਅਨ ਫਲਾਵਰਸ ਨੇ ਉਹ ਇੱਧਰ ਆਉਣਗੇ ਤੇ ਨਾਲ ਨਾਲ ਆਪਾਂ ਇਹਦੇ ਸਟੈਂਪ ਬਣਾ ਕੇ ਤੇ ਛੋਟੇ ਛੋਟੇ ਬਰਡਸ ਮਤਲਬ ਆਪਾਂ ਦਿਖਾ ਰਹੇ ਹਾਂ ਵੀ ਇੱਥੇ ਵੀ ਫੁੱਲ ਉੱਗਣਗੇ, ਜਿਸ ਤਰ੍ਹਾਂ ਆਪਾਂ ਨੂੰ। ਤੇ ਤੁਸੀਂ ਦੇਖੋ ਕਿੰਨਾ ਸੋਹਣਾ ਨੀਟ ਐਂਡ ਕਲੀਨ ਆ ਜਿਹੜਾ ਵਰਕ ਹੁੰਦਾ ਹੈ ਨਾ। ਜੇ ਤੁਸੀਂ ਵੀ ਇੱਦਾਂ ਦੇ ਆਪਣੇ ਸੂਟ ਸੋਹਣੇ ਸੋਹਣੇ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਸਾਨੂੰ ਮੈਸੇਜ ਕਰੋ, ਹੈ ਨਾ। ਤੇ ਬਹੁਤ ਹੀ ਅਫੋਰਡੇਬਲ ਜਿਹੀ ਰੇਂਜ ਆ ਇਹਨਾਂ ਸੂਟਸ ਦੀ। ਇਹ ਆਪਾਂ ਪਿਓਰ ਜਾਰਜਟ ਦੇ ਉੱਪਰ ਰੈਡੀ ਕਰ ਰਹੇ ਹਾਂ। ਦੇਖੋ ਹੁਣ ਆਪਾਂ ਜਿਹੜੀ ਸੂਈ ਹੈਗੀ, ਕਿਉਂਕਿ ਇਹਦਾ ਘੇਰਾ ਜਿਹੜਾ ਫਲਾਰ ਦਾ ਹੁਣ ਬੜਾ ਹੋ ਗਿਆ, ਤੇ ਕਈ ਵਾਰ ਆਪਾਂ ਛੋਟੀ ਸੂਈ ਵੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀਡੀਓ ਦੇ ਵਿੱਚ ਵੀ ਦਿਖਾਇਆ ਗਾ, ਆਹ ਵਾਲੀ ਸੂਈ ਲੈ ਲੈਂਦੇ ਹਾਂ। ਤੇ ਜਿਵੇਂ ਕੋਈ ਛੋਟਾ ਫੁੱਲ ਬਣਾਉਣਾ, ਛੋਟੀ ਪੱਤੀ ਬਣਾਉਣੀ ਹੈ, ਤਾਂ ਉਹਦੇ ਨਾਲ ਇਹਦੀ ਫਿਨਿਸ਼ਿੰਗ ਅੱਛੀ ਆਉਂਦੀ ਆ। ਤੇ ਇਹ ਵਾਲੀ ਸੂਈ ਤੇ ਇਹ ਵਾਲੀ ਸੂਈ ਆਪਾਂ ਦੋਨੇ ਸੂਈਆਂ ਯੂਜ਼ ਕਰਦੇ ਹਾਂ ਜਦੋਂ ਥੋੜ੍ਹੀ ਜਿਹੀ ਛੋਟੀ ਪੱਤੀ ਬਣਾਉਣੀ ਹੈ ਜਾਂ ਛੋਟਾ ਜਿਹਦੇ ਨੇੜੇ ਨੇੜੇ ਆਪਾਂ ਕਹਿੰਦੇ ਟਾਂਕੇ ਭਰਨੇ, ਉਦੋਂ ਆਹ ਵਾਲੀ ਸੂਈ ਆਪਾਂ ਯੂਜ਼ ਕਰ ਲੈਂਦੇ ਹਾਂ। ਤੇ ਜਿਵੇਂ ਹੁਣ ਇਹ ਫਲਾਰ ਦਾ ਜਿਹੜਾ ਘੇਰ ਉਹ ਬੜਾ ਬਣ ਗਿਆ ਤੇ ਆਪਾਂ ਥੋੜ੍ਹੀ ਜਿਹੀ ਸੂਈ ਹੈ ਜਿਹੜੀ ਵੱਡੀ ਆਪਾਂ ਯੂਜ਼ ਕਰ ਲਈਦੀ ਆ। ਤੇ ਇਸੇ ਤਰ੍ਹਾਂ ਹੀ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਹੈ ਨਾ, ਉਸੇ ਤਰ੍ਹਾਂ ਇਹਨੂੰ ਇਸ ਤਰ੍ਹਾਂ ਕੱਢ ਕੇ ਇਹਦੇ ਵਿੱਚ ਥੋੜ੍ਹੇ ਜਿਹੇ ਜ਼ਿਆਦਾ ਵਲ ਆਪਾਂ ਨੂੰ ਪਾਉਣੇ ਪੈਣਗੇ, ਕਿਉਂਕਿ ਇਹ ਕਾਫੀ ਉਹ ਕਰ ਰਿਹਾ ਕਵਰ। ਤੇ ਵਲ ਜਿਹੜੇ ਪਾਉਣੇ ਆ ਉਹ ਆਪਾਂ ਨੇ ਢਿੱਲੇ ਰੱਖਣੇ ਆ, ਠੀਕ ਹੈ, ਇਸ ਤਰ੍ਹਾਂ। ਇਸ ਤੋਂ ਅੱਗੇ ਫੇਰ ਉੱਦਾਂ ਹੀ।
ਕਿੰਨਾ ਸੋਹਣਾ ਫੁੱਲ ਹੈ ਜਿਹੜਾ ਬਣ ਰਿਹਾ ਆਪਣਾ। ਤੇ ਇਸੇ ਤਰ੍ਹਾਂ ਹੀ ਆਪਾਂ ਹਨਾ ਪਾ ਕੇ ਮਤਲਬ ਇਹਨੂੰ ਰੈਡੀ ਕਰ ਲਾਂਗੇ ਸਾਰਾ ਜਿਹੜਾ ਫੁੱਲ ਹੈ। ਇਸੇ ਤਰ੍ਹਾਂ ਮਤਲਬ ਤੁਸੀਂ ਗਿਣ ਕੇ ਵੀ ਪਾ ਸਕਦੇ ਹੋ ਤੇ ਬਸ, ਜਾਂ ਫਿਰ ਆਪਾਂ ਇੱਕ ਅੰਦਾਜ਼ੇ ਦੇ ਨਾਲ ਆਪਾਂ ਹਨਾ ਜਿਹੜੇ ਵਾਲੇ ਪਾ ਲੈਣੇ ਆ ਵੀ ਇੰਨੀ ਕੁ ਜਗ੍ਹਾ ਨੂੰ ਇੰਨੇ ਕੁ ਵਾਲੇ ਜਿਹੜੇ ਕਵਰ ਕਰ ਲੈਣਗੇ। ਇੱਥੋਂ ਜਿੱਦਾਂ ਤੁਸੀਂ ਦੇਖ ਸਕਦੇ ਹੋ ਨਾ, ਇਹ ਮਤਲਬ ਇਹਦੇ ਬਾਹਲਾ ਸੈਂਟਰ 'ਚ ਵੀ ਨਹੀਂ ਕੱਢਣਾ, ਇਹਦੀ ਪਿੱਛੋਂ ਜੇ ਆਪਾਂ ਜਿਹੜੇ ਚੱਕਣਾ ਗਾ ਥੋੜ੍ਹਾ ਜਿਹਾ ਜਿਹੜਾ ਆਪਾਂ ਪਹਿਲਾਂ ਬਣਾ ਚੁੱਕੇ ਹਾਂ ਤੇ ਉਹ ਚੱਕ ਕੇ ਤੇ ਇਹਦੇ ਨਾਲ ਹੀ ਹੈ ਨਾ ਇਸ ਤਰ੍ਹਾਂ। ਤੇ ਜਿਹੜਾ ਲਾਸਟ ਵਾਲਾ ਨਾ, ਜਿਵੇਂ ਇਹ ਤਾਂ ਆਪਾਂ ਉੱਪਰ ਦੀ ਪਾ ਲੈਂਦੇ, ਲਾਸਟ ਵਾਲੇ 'ਚ ਤੁਸੀਂ ਇਹ ਧਿਆਨ ਰੱਖਣਾ, ਜਿਵੇਂ ਹੁਣ ਮੈਂ ਲਾਸਟ ਵਾਲਾ ਪਾ ਰਹੀ ਹਾਂ ਤਾਂ ਜਿਹੜਾ ਆਹ ਵਾਲਾ ਆਪਾਂ ਜਿਹੜਾ ਸਭ ਤੋਂ ਪਹਿਲਾਂ ਪਾਇਆ ਸੀ, ਠੀਕ ਹੈ, ਇਹਦੇ ਵਿੱਚ ਦੀ ਕੱਢਾਂਗੇ ਆਪਾਂ ਇੱਥੋਂ ਦੀ ਇਸ ਤਰ੍ਹਾਂ। ਦੇਖੋ, ਮੇਰੀ ਸੂਈ ਬੜੀ ਆਰਾਮ ਨਾਲ ਲੰਘਦੀ ਹੈਗੀ। ਮਤਲਬ ਜਿਨ੍ਹਾਂ ਨੂੰ ਕਈ ਵਾਰ ਇਹ ਹੁੰਦਾ ਵੀ ਤੁਸੀਂ ਬੁਲੀਅਨ ਮਤਲਬ ਫਲਾਵਰ ਬਣਾਉਣਾ ਟਰਾਈ ਕਰਦੇ ਹੋ, ਬਟ ਸੂਈ ਹੈ ਨਾ ਆਪਾਂ ਕਹਿੰਦੇ ਹਾਂ ਵਾਲਾਂ ਦੇ ਵਿੱਚ ਦੀ ਨਿਕਲਦੀ ਨਹੀਂ ਹੈ ਨਾ, ਵੀ ਵੀਡੀਓ ਦੇ ਵਿੱਚ ਤਾਂ ਬੜੀ ਛੇਤੀ।